ਹੈਲੋ, ਹਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ Punjabi preet Gallery boutique ਤੇ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਕਾਫੀ ਦਿਨਾਂ ਦੇ ਬਾਅਦ ਵੀਡੀਓ ਪਾ ਰਹੇ ਹਾਂ, ਥੋੜਾ ਸ਼ਡਿਊਲ ਬਿਜ਼ੀ ਹੋਣ ਕਰਕੇ ਨਹੀਂ ਪਾ ਸਕੇ। ਤੇ ਜਿਹੜੀ ਕਲੈਕਸ਼ਨ ਤੁਸੀਂ ਦੇਖ ਰਹੇ ਹੋ, ਅੱਜ ਮੈਂ ਮਿਕਸ ਐਂਡ ਮੈਚ ਕਲੈਕਸ਼ਨ ਸਾਰੀ ਦਿਖਾਉਣ ਜਾ ਰਹੀ ਹਾਂ। ਤੁਸੀਂ ਦੇਖ ਹੀ ਸਕਦੇ ਹੈਗੇ ਹੋ, ਸਾਰੀ ਹੀ ਕਲੈਕਸ਼ਨ ਅਲੱਗ-ਅਲੱਗ ਪ੍ਰਾਈਸਿਸ ਤੇ ਅਲੱਗ-ਅਲੱਗ ਫੈਬਰਿਕ ਤੇ ਰਹਿਣ ਵਾਲੀ ਨੇ। ਅੱਜ ਵਾਲੀ ਵੀਡੀਓ ਜਸਟ ਮੈਂ ਤੁਹਾਨੂੰ ਇੱਕ ਸੈਂਪਲਸ ਦਿਖਾ ਰਹੀ ਹਾਂ, ਜਿਵੇਂ ਦੇ ਸੂਟ ਆਪਣੇ ਕੋਲ ਅਵੇਲੇਬਲ ਹੁੰਦੇ ਨੇ। ਇਸ ਤਰ੍ਹਾਂ ਦੀ ਕਲੈਕਸ਼ਨ ਤੁਸੀਂ ਆਪਣੇ ਕੋਲੋਂ ਲੈ ਸਕਦੇ ਹੋ। ਇਹ ਥੋੜੀ ਜਿਹੀ ਕਲੈਕਸ਼ਨ ਹੈ ਜੋ ਕਿ ਮੈਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਇਹ ਜੋਰਜੱਟ ਦੇ ਪ੍ਰਿੰਟ ਰਹਿਣ ਵਾਲੇ ਨੇ, ਪ੍ਰੀਮੀਅਮ ਕੁਆਲਿਟੀ ਦੇ ਜੋਰਜੱਟ ਦਾ ਇਹ ਮਟੀਰੀਅਲ ਰਹਿਣ ਵਾਲਾ ਹੈਗਾ। ਤੁਸੀਂ ਇਸ ਨੂੰ ਫਰੋਕ ਸੂਟ ਬਣਵਾ ਸਕਦੇ ਹੋ, ਪੰਜਾਬੀ ਸੂਟ ਬਣਾ ਸਕਦੇ ਹੋ, ਡਰੈਸ ਬਣਵਾ ਸਕਦੇ ਹੋ, ਕਿਸੇ ਵੀ ਤਰੀਕੇ ਨਾਲ ਤੁਸੀਂ ਯੂਜ਼ ਕਰ ਸਕਦੇ ਹੋ। ਜੋਰਜੱਟ ਫੈਬਰਿਕ ਦੇ ਆਪਾਂ ਦੁਪੱਟੇ ਵੀ ਬਣਾ ਸਕਦੇ ਹੈਗੇ ਆ। ਇਹ ਆਲ ਓਵਰ ਪੰਜ ਮੀਟਰ ਫੈਬਰਿਕ ਆਏਗਾ, ਕੋਟ ਸੈੱਟ ਵੀ ਬਣਵਾ ਸਕਦੇ ਹੈਗੇ ਹੋ। ਜੋਰਜੱਟ ਦੇ ਨੀਚੇ ਲਾਈਨਿੰਗ ਤਾਂ ਲੱਗਦੀ ਲੱਗਦੀ ਹੈਗੀ ਹੈ। ਬਾਕੀ cotton ਦੇ ਫੈਬਰਿਕ ਆਏ ਜੀ, ਕੁਝ ਬਹੁਤ ਸੋਹਣੇ ਜੈਪੁਰੀ ਪ੍ਰਿੰਟ ਹੈਗੇ ਨੇ, ਕੁਝ ਅੰਬੀ ਵਾਲੇ ਡਿਜ਼ਾਈਨ ਨੇ। ਇਹ ਸਾਰੇ ਸੂਟ ਵੀ ਪੰਜ ਮੀਟਰ ਰਹਿਣ ਵਾਲੇ ਹੈਗੇ ਆ। ਬੜੇ ਹੀ ਪਿਆਰੇ ਪਿਆਰੇ ਇਹਦੇ 'ਚ ਡਿਜ਼ਾਈਨ ਆਏ ਨੇ। ਫੈਬਰਿਕ ਇਹ ਪਿਓਰ ਕੈਮਰਿਕ cotton ਰਹਿਣ ਵਾਲਾ ਹੈਗਾ, ਪੰਜ ਮੀਟਰ ਦੀ ਕੱਟ ਹੋਏਗੀ। ਇਸ ਨੂੰ ਫੈਬਰਿਕ ਨੂੰ ਵੀ ਤੁਸੀਂ ਕਿਸੇ ਵੀ ਤਰੀਕੇ ਨਾਲ ਯੂਜ਼ ਕਰ ਸਕਦੇ ਹੋ, ਕੁਝ ਵੀ ਬਣਾ ਸਕਦੇ ਹੋ। ਵੱਡੇ ਪਣੇ ਦਾ ਫੈਬਰਿਕ ਹੋਏਗਾ ਅਗਰ ਤਾਂ ਸਾਢੇ ਤਿੰਨ ਮੀਟਰ ਕੱਟ ਆਏਗੀ, ਅਗਰ ਛੋਟੇ ਪਣੇ ਦਾ ਹੋਏਗਾ ਤਾਂ ਪੂਰੇ ਪੰਜ ਮੀਟਰ ਕਟਿੰਗ ਆਏਗੀ। ਸੋ ਤੁਸੀਂ ਇਸਦੀ ਡਰੈਸ ਬਣਾ ਸਕਦੇ ਹੋ, ਲੌਂਗ ਮਤਲਬ ਫਰੋਕ ਸੂਟ ਬਣਾ ਸਕਦੇ ਹੋ, ਵਨ ਪੀਸ ਲੌਂਗ ਡਰੈਸ ਬਣਾ ਸਕਦੇ ਹੋ। ਗਰਮੀਆਂ ਦੇ ਵਿੱਚ ਜਿਵੇਂ ਫਰੋਕਸ ਦਾ ਟਰੈਂਡ ਹੁੰਦਾ ਹੈਗਾ, ਉਸ ਤਰ੍ਹਾਂ ਤੁਸੀਂ ਇਸ ਫੈਬਰਿਕ ਨੂੰ ਯੂਜ਼ ਕਰ ਸਕਦੇ ਹੋ, ਸਟਿਚ ਕਰਵਾ ਸਕਦੇ ਹੋ ਫਰੋਕਸ ਵਗੈਰਾ। ਯੂਟ cotton ਪ੍ਰਿੰਟ ਆਏ ਨੇ, ਬਹੁਤ ਹੀ ਸੋਹਣੇ ਪ੍ਰਿੰਟ ਆਏ ਨੇ, ਜਿਸ ਵਿੱਚ ਨਵਾਂ ਫੈਬਰਿਕ ਆਇਆ ਹੈਗਾ ਦੁਬਾਰਾ ਤੋਂ। ਇਹ ਬੜੇ ਸੋਹਣੇ ਕਲਰਸ ਨੇ ਇਸ ਦੇ ਵਿੱਚ। ਨੈਕਸਟ ਪ੍ਰਿੰਟਡ ਵੀ ਹੈਗੇ ਆ ਜੀ, ਨਾਲ ਦੁਪੱਟੇ ਸ਼ਿਫੋਨ ਦੇ ਰਹਿਣ ਵਾਲੇ ਨੇ, ਕੁਝ ਨਾਲ ਪਿਓਰ ਦੇ ਰਹਿਣ ਵਾਲੇ ਨੇ, ਕੁਝ ਨਾਲ ਹਾਫ ਪਿਓਰ ਦੇ ਰਹਿਣ ਵਾਲੇ ਨੇ। ਲੇਸ ਲੱਗੀ ਹੋਈ ਹੈ ਦੁਪੱਟੇ ਨੂੰ। ਮਾਡਲ ਦੀ ਪਿਕਸ ਰੈਫਰੈਂਸ ਦੇ ਲਈ ਹੈ। ਦੇਖੋ ਜੋ ਕਿ ਪ੍ਰਿੰਟਡ ਸੂਟ ਆਲ ਓਵਰ ਰਹਿਣ ਵਾਲਾ ਹੈ ਪੰਜ ਮੀਟਰ ਤੇ ਨੈਕ ਬਣਿਆ ਹੋਇਆ, ਬਟਨ ਲੱਗੇ ਹੋਏ ਆ ਜਾਂ ਪੋਟਲੀ ਵਾਲੇ ਬਟਨਸ ਬਣੇ ਹੋਏ ਕਈਆਂ ਦੇ, ਨਾਲ ਦੁਪੱਟੇ ਵੀ ਹੈ। ਕੰਟਰਾਸਟ ਦੇ ਵਿੱਚ ਜੋ ਬੇਸ ਸੂਟ ਦਾ ਹੋਏਗਾ ਉਸੇ ਬੇਸ ਦਾ ਦੁਪੱਟਾ ਹੈ ਤੇ ਬੜੇ ਹੀ ਸੋਹਣੇ ਇਹ cotton ਦੇ ਸੂਟ ਰਹਿਣ ਵਾਲੇ ਨੇ। ਨੈਕਸਟ ਤੁਸੀਂ ਔਰਗੈਂਜ਼ਾ ਦੇ ਫੈਂਸੀ suits ਵੀ ਆਪਣੇ ਕੋਲੋਂ ਲੈ ਸਕਦੇ ਹੈਗੇ ਹੋ। ਜਿਸ ਤਰ੍ਹਾਂ ਦੀ ਵੀ ਤੁਹਾਡੀ ਰਿਕੁਆਇਰਮੈਂਟ ਹੈ, ਉਸ ਤਰ੍ਹਾਂ ਦੇ suits ਲੈ ਸਕਦੇ ਹੋ। ਇਹ creap ਦੇ ਸੂਟ ਹੈਂਡ ਵਰਕ ਵਾਲੇ suits ਆ, ਬੜੇ ਹੀ ਪਿਆਰੇ ਬਣਾਏ ਗਏ ਨੇ। ਸੋ ਹੈਂਡ ਵਰਕ ਵੀ ਤੁਸੀਂ ਕਰਵਾ ਸਕਦੇ ਹੋ, machine work ਵੀ ਕਰਵਾ ਸਕਦੇ ਹੋ। ਇਹ machine work ਤੇ ਰੈਡੀ ਕੀਤਾ ਹੋਇਆ ਸੂਟ ਹੈ, ਔਰਗੈਂਜ਼ਾ ਦੁਪੱਟਾ ਨਾਲ।
ਹਰ ਤਰ੍ਹਾਂ ਦਾ ਫੈਬਰਿਕ ਆਪਣੇ ਕੋਲ ਅਵੇਲੇਬਲ ਆ। ਤੁਸੀਂ ਕਿਸ ਵੀ ਤਰ੍ਹਾਂ ਦਾ ਫੈਬਰਿਕ ਲੈਣਾ ਚਾਹੁੰਦੇ ਹੋ, crepe, georgette, lining georgette, check georgette, semi crepe, natural crepe, viscose crepe, silk, khadi, cotton, cambric cotton, linen cotton, Giza cotton, ਕਿਸੇ ਵੀ ਤਰ੍ਹਾਂ ਦੇ ਤੁਹਾਨੂੰ ਜਿਹੜੇ ਵੀ ਸੂਟ ਦੀ ਰਿਕੁਆਇਰਮੈਂਟ ਹੈ, ਲੈ ਸਕਦੇ ਹੋ ਤੁਸੀਂ। ਜੋ ਵੀ ਸੂਟ ਤੁਹਾਨੂੰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਨੰਬਰ ਸਕਰੀਨ ਤੇ ਚੱਲ ਰਿਹਾ WhatsApp ਵਾਲਾ, ਉਸ ਤੇ ਮੈਸੇਜ ਕਰਕੇ ਆਪਣੀ ਆਰਡਰ ਦੀ ਬੁਕਿੰਗ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੇਮੈਂਟ ਐਡਵਾਂਸ 'ਚ ਔਨਲਾਈਨ ਹੀ ਹੁੰਦੀ ਹੈ। ਆ ਦੇਖੋ, ਬਹੁਤ ਹੀ ਸੋਹਣੇ ਵਰਕ ਵਾਲੇ ਡਿਜ਼ਾਈਨ। ਨੈਕਸਟ ਹੈਗੇ cotton ਦੇ ਸੂਟ ਨੇ ਇਹ ਵਾਲੇ, ਸਿੰਪਲ cotton ਦੇ ਸੂਟ, ਪੰਜ ਸੌ ਦਾ ਸੂਟ, ਸ਼ਿਪਿੰਗ ਫ੍ਰੀ ਰਹਿਣ ਵਾਲੀ ਹੈ ਇਹਨਾਂ ਦੀ। ਬੜੇ ਹੀ ਸੋਹਣੇ ਕਲਰਸ ਆਪਸ਼ਨਸ ਹੈ ਇਸ ਵਿੱਚ। ਨੈਕਸਟ ਪ੍ਰਿੰਟਡ ਸੂਟ ਵੀ ਹੈਗੇ ਆ, ਤੁਸੀਂ ਦੇਖ ਸਕਦੇ ਹੋ ਵਰਕ ਕੀਤਾ ਹੋਇਆ ਨੀਚੇ ਘੇਰੇ ਦੇ, ਬਹੁਤ ਹੀ ਸੋਹਣਾ, ਬੜੀ ਹੀ ਪਿਆਰੀ ਜਿਹੀ ਕਲੈਕਸ਼ਨ ਹੈ। ਸਾਰੇ ਸੂਟ ਹੀ ਬੜੇ ਹੀ ਸੋਹਣੇ ਸੋਹਣੇ ਨੇ। ਜਿਨ੍ਹਾਂ ਨੂੰ ਜਿਹੜਾ ਸੂਟ ਪਸੰਦ ਹੈ, ਸਕਰੀਨਸ਼ਾਟ ਲੈ ਸਕਦੇ ਹੋ ਅਤੇ ਜਿਹੜਾ ਸੂ ਆਪਣਾ ਐਡਰੈਸ ਸੈਂਡ ਕਰਕੇ ਤੁਸੀਂ ਔਡਰ ਬੁੱਕ ਕਰਵਾ ਸਕਦੇ ਹੋ। ਆਲ ਓਵਰ ਇੰਡੀਆ ਵਿੱਚ ਸ਼ਿਪਿੰਗ ਅਵੇਲੇਬਲ ਆ, ਸਟਿਚਿੰਗ ਵੀ ਅਵੇਲੇਬਲ ਆ, hand work, machine work, computer work, customization available ਹੈ। ਕਿਸੇ ਵੀ ਤਰ੍ਹਾਂ ਦੀ ਕਲੈਕਸ਼ਨ ਤੁਸੀਂ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ। ਕਿਤੋਂ ਵੀ ਇੰਸਟਾ ਤੋਂ, ਕਿਤੋਂ ਵੀ ਤੁਹਾਨੂੰ ਕੋਈ ਵੀ ਪਸੰਦ ਹੋਵੇ ਡਿਜ਼ਾਇਨ machine work ਦਾ, ਕੰਪਿਊਟਰ ਵਰਕ ਦਾ, ਤੁਸੀਂ ਸਾਡੇ ਕੋਲੋਂ ਬਣਵਾ ਸਕਦੇ ਹੈਗੇ ਹੋ ਜੀ। ਹਰ ਤਰ੍ਹਾਂ ਦਾ ਫੈਬਰਿਕ ਵੀ ਅਵੇਲੇਬਲ ਹੈਗਾ, ਤਾਂ ਉਹ ਕਿਸੇ ਵੀ ਫੈਬਰਿਕ ਦੇ ਕੋਈ ਵੀ ਡਿਜ਼ਾਇਨ ਰੈਡੀ ਕਰਵਾ ਸਕਦੇ ਹੈਗੇ ਹੋ। ਇਹ ਦੇਖੋ, ਬਹੁਤ ਹੀ ਯੂਨੀਕ ਜਿਹੇ ਪ੍ਰਿੰਟ ਰਹਿਣ ਵਾਲੇ ਨੇ cotton ਦੇ ਉੱਪਰ, ਪਿਓਰ ਕੈਮਰਿਕ cotton ਹੈ ਸਿਕਸਟੀ ਸਿਕਸਟੀ ਵਾਲੀ, ਤੇ ਬੜੇ ਹੀ ਸੋਹਣੇ ਡਿਜ਼ਾਈਨ ਹੈ। ਦੇਖੋ, ਨਵੇਂ ਲੇਟੈਸਟ ਆਏ ਨੇ ਸਾਰੇ ਹੀ ਪ੍ਰਿੰਟ, ਬੜੇ ਹੀ ਪਿਆਰੇ ਪਿਆਰੇ ਪ੍ਰਿੰਟ ਆਏ ਨੇ। ਆਲ ਓਵਰ ਸੂਟ ਲੈਣਾ ਚਾਹੁੰਦੇ ਹੋ, ਆਲ ਓਵਰ ਵੀ ਲੈ ਸਕਦੇ ਹੋ। ਢਾਈ ਮੀਟਰ ਢਾਈ ਮੀਟਰ ਵੀ ਲੈਣਾ ਹੈ ਤਾਂ ਲੈ ਸਕਦੇ ਹੋ, ਮੈਚਿੰਗ ਕਰਵਾ ਕੇ ਵੀ ਲੈ ਸਕਦੇ ਹੈਗੇ ਹੋ। ਅਗਰ ਪ੍ਰਿੰਟ ਆਲ ਓਵਰ ਲੈਣਾ ਹੈ ਇੱਕ ਪ੍ਰਿੰਟ, ਤਾਂ ਆਲ ਓਵਰ ਵੀ ਲੈ ਸਕਦੇ ਹੈਗੇ ਹੋ। ਅਤੇ ਡੇਲੀ ਅਪਡੇਟ ਦੇ ਲਈ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਹੈਗੇ ਜੀ। ਬਾਕੀ WhatsApp ਵਾਲਾ ਗਰੁੱਪ ਵੀ ਤੁਸੀਂ ਜੁਆਇਨ ਕਰ ਸਕਦੇ ਹੋ, ਜਿੱਥੇ ਡੇਲੀ ਆਪਾਂ ਅਪਡੇਟਸ ਕਰਦੇ ਹਾਂ, ਸਟੇਟਸ ਲਗਾਉਂਦੇ ਹਾਂ, ਡਿਜ਼ਾਈਨ ਪਾਉਂਦੇ ਹੈਗੇ ਹਾਂ। Thank you so much video ਦੇਖਣ ਲਈ।